ਕਲਯੁਗ ਦੇ ਇਸ ਦੌਰ ਵਿੱਚ ਇਨਸਾਨ ਇਸ ਕਦਰ ਗਿਰ ਚੁੱਕਾ ਹੈ ਕਿ ਉਹ ਆਪਣੀ ਚਾਹਤ ਪੂਰੀ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਫਿਲੌਰ ਦੇ ਮਹੱਲਾ ਰਵਿਦਾਸਪੁਰਾ ਵਿਖੇ, ਜਿੱਥੇ ਕਿ 2 ਮਹੀਨਿਆਂ ਦੇ ਕਤੂਰਿਆਂ ਨੂੰ ਕਿਸੇ ਵਿਅਕਤੀ ਵੱਲੋਂ ਬੜੀ ਹੀ ਬੇਰਹਿਮੀ ਨਾਲ ਮਾਰਨ ਅਤੇ ਇੱਕ ਕਤੂਰੇ ਨੂੰ ਜ਼ਖਮੀ ਕਰਨ ਦੀ ਸੂਚਨਾ ਮਿਲੀ ਹੈ। ਉਕਤ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਸੁਣ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਕਤੂਰੇ ਰਾਤ ਨੂੰ ਭੌਂਕ ਰਹੇ ਹਨ ਤੇ ਕੁਝ ਦੇਰ ਬਾਅਦ ਹੀ ਇਹਨਾਂ ਕਤੂਰਿਆਂ ਦੇ ਭੌਂਕਣ ਦੀ ਆਵਾਜ਼ ਬੰਦ ਹੋ ਜਾਂਦੀ ਹੈ। ਇੱਥੇ ਦੱਸ ਦਈਏ ਕਿ ਉਕਤ ਵਿਅਕਤੀ ਕਤੂਰਿਆਂ ਦਾ ਕਤਲ ਕਰਨ ਤੋਂ ਬਾਅਦ ਉਹਨਾਂ ਦੀਆਂ ਧੌਣਾਂ ਵੀ ਆਪਣੇ ਨਾਲ ਹੀ ਲੈ ਗਿਆ। ਮਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਇਹ ਸਾਰੀ ਕਰਤੂਤ ਕਿਸੇ ਤਾਂਤਰਿਕ ਦੀ ਲੱਗਦੀ ਹੈ, ਜਿਸ ਨੇ ਆਪਣੀ ਇੱਛਾ ਪੂਰੀ ਕਰਨ ਦੇ ਮਕਸਦ ਨਾਲ ਇਹਨਾਂ ਬੇਜ਼ੁਬਾਨਾਂ ਤੇ ਇੰਨਾ ਅਤਿਆਚਾਰ ਕੀਤਾ ਹੈ। ਇਸ ਸੰਬੰਧੀ ਮਹੱਲਾ ਵਾਸੀਆਂ ਨੇ ਪੁਲਿਸ ਨੂੰ ਸੂਚਿਤ ਕਰਕੇ ਉਕਤ ਵਿਅਕਤੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਭਾਜੀ, ਆਪਣੇ ਦਰਵੇਸ਼ ਸੀਗੇ।
ਹਾਂਜੀ।
ਜਾਨਵਰ ਆਪਣੇ ਇੱਥੇ ਰਹਿੰਦੇ ਤੇ ਜਾਣੀ ਕਿ ਉਹ 2 ਕੁ ਮਹੀਨੇ ਹੋਏ ਸੀ ਸੂਈ ਨੂੰ, ਕੁੱਤੀ ਨੂੰ। ਤੇ ਉਹਨਾਂ ਦਾ ਜਾਣੀ ਕਿ ਕੱਲ ਰਾਤ ਸਾਨੂੰ ਸ਼ਾਮੀ ਪਤਾ ਲੱਗਾ ਵੀ ਜਾਣੀ ਕਿ ਇੱਥੇ ਮਹੱਲੇ 'ਚ ਵੀ ਉਹਨਾਂ ਦੀਆਂ ਧੌਣਾਂ ਲਾਤੀਆਂ ਗਈਆਂ ਨਾਲੋਂ।
ਹੂੰ ਹੂੰ
ਤੇ ਅਸੀਂ ਸ਼ਾਮੀ ਆ ਕੇ ਦੇਖਿਆ, ਸਾਰੇ ਮਹੱਲੇ ਨੇ ਵੀ ਸਾਰਾ ਦੇਖਿਆ ਵੇ ਇਹ ਜਾਣੀ ਕਿ ਗਲਤ ਕੰਮ ਕੀਤਾ ਜੋ ਵੀ ਕੀਤਾ, ਜਿਹਨੇ ਵੀ ਕੀਤਾ।
ਹੂੰ ਹੂੰ
ਇਹਦੇ ਤੇ ਸਾਨੂੰ ਜਾਣੀ ਕਿ ਕਾਰਵਾਈ ਚਾਹੀਦੀ ਹੈ, ਬੰਦਾ ਫੜਿਆ ਜਾਣਾ ਚਾਹੀਦਾ।
ਕੀ ਲੱਗਦਾ ਕਿੱਦਾਂ ਧੋਣਾ, ਕਿੱਦਾਂ ਵੱਢੀਆਂ ਉਹਨਾਂ ਨੇ?
ਭਾਜੀ, ਇਹ ਕਾਲਾ ਐਲਮ ਕੀਤਾ ਲੱਗਦਾ ਭਾਜੀ। ਇਹ ਇੱਥੇ ਧੌਣਾ ਕੱਟ ਹੋ ਗਏ, ਬੰਦਿਆਂ ਦਾ ਕੰਮ ਆ ਭਾਜੀ ਇੱਥੇ ਪਰਛਾਵੇਂ ਦਿੱਤੇ ਆ।
ਪਤਾ ਨਹੀਂ। ਇਹ ਇਨਸਾਨ ਤਾਂ ਭਾਜੀ ਕੋਈ
ਛੋਟੇ ਬੱਚੇ, ਛੋਟੇ ਜਾਨਵਰ ਛੋਟੇ ਆ।
ਛੋਟੇ ਜਾਨਵਰ ਦਾ ਕੀਤਾ ਕੋਈ ਕਿਸੇ ਵੱਡੇ ਦਾ ਕੀਤਾ ਹੀ ਨਹੀਂ।
ਭਾਜੀ 2 ਮਹੀਨਿਆਂ ਦੇ ਬੱਚੇ ਸੀਗੇ।
2 ਮਹੀਨਿਆਂ ਦੇ, ਹਾਂਜੀ।
2 ਮਹੀਨਿਆਂ ਦੇ ਬੱਚੇ ਸੀਗੇ।
ਹਾਂਜੀ।
ਹਾਂਜੀ।
ਕੀ ਲੱਗਦਾ ਕੀ ਆ ਪ੍ਰੋਪਰ?
ਭਾਜੀ, ਪ੍ਰੋਪਰ ਤਾਂ ਇਹੀ ਲੱਗਦਾ ਬੰਦੇ ਦਾ ਹੀ ਕੰਮ ਆ, ਕੋਈ ਜਾਨਵਰ ਤਾਂ ਕੋਈ ਭਾਜੀ ਕਰ ਨਹੀਂ ਸਕਦਾ।
ਭਾਜੀ, ਬੰਦੇ ਦਾ ਕੰਮ ਆ, ਕੋਈ ਜਾਨਵਰ ਦਾ ਕੰਮ ਨਹੀਂ
ਇੱਕ ਕੁੱਤਾ ਬਚ ਗਿਆ।
ਕਿੰਨੇ ਜਾਨਵਰ ਆ?
ਭਾਜੀ।
ਪੰਜ ਸੀਗੇ ਭਾਜੀ, ਦੋ ਦੇ ਜਾਣੀ ਕਿ ਧੌਣਾ ਲਾਤੀਆਂ ਨਾਲੋਂ ਤੇ ਇੱਕ ਦਾ ਜਾਣੀ ਕਿ ਸੂਏ ਮਾਰੇ ਹੋਏ ਆ, ਉਹਦਾ ਆਪਰੇਸ਼ਨ ਕੀਤਾ ਜਾਣੀ ਕਿ ਆ ਸਹੀ ਆ ਉਹ ਥੋੜਾ ਜਿਹਾ।
ਪੰਜ ਆ, ਪੰਜ। ਦੋ ਦੀਆਂ ਧੌਣਾ ਲਾਤੀਆਂ ਜੀ।
ਸਰ, ਨਾ ਸਾਡੇ ਮੁਹੱਲੇ ਦੇ ਵਿੱਚ, ਮੇਰੇ ਘਰ ਦੀ ਬਿਲਕੁਲ ਨਜ਼ਦੀਕ ਗਲੀ ਦੇ ਵਿੱਚ ਜਿਹੜਾ ਨਾ ਦੋ ਮੀਨ ਕਿ ਕੱਲ੍ਹ ਰਾਤ ਸਵੇਰੇ ਕੋਈ ਸ਼ਰਾਰਤੀ ਅਨਸਰ ਜਿਹੜੇ ਆ, ਪਤਾ ਨਹੀਂ ਕੌਣ ਆ, ਤੇ ਉਹ ਦੋ ਬੱਚੇ ਮੀਨ ਕਿ ਕੁੱਤਿਆਂ ਦੇ ਛੋਟੇ ਛੋਟੇ, ਜਿਨ੍ਹਾਂ ਦੇ ਉਹ ਗਲੇ ਲਾ ਕੇ ਲੈ ਗਏ ਔਰ ਇੱਕ ਬੱਚੇ ਨੂੰ ਬਹੁਤ ਜ਼ਿਆਦਾ ਜ਼ਖਮੀ ਕਰਦੇ ਜੇ ਉਹਨੇ ਗਲ ਵਿੱਚ ਸੂਏ ਮਾਰੇ ਹੋਏ ਆ, ਠੀਕ ਹੈ ਜੀ।
ਹਾਂਜੀ। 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 ਠੀਕ ਆ।
ਸਾਡੇ ਕੋਲ ਇੱਕ ਦੋ ਵੀਡੀਓ ਫੁਟੇਜ ਆਈਆਂ ਹੋਈਆਂ ਆ, ਜਿਹਦੇ ਵਿੱਚ ਇੱਕ ਬੰਦਾ ਹੋਰ ਜਿਹੜਾ ਆ ਕਿ ਕੁੱਤੇ ਨੂੰ ਬਹੁਤ ਬੇਰਹਿਮੀ ਨਾਲ ਦਾ ਕਤਲ ਕਰ ਰਿਹਾ ਆ ਦਾਤ ਮਾਰ ਮਾਰ ਕੇ ਵੱਡੇ ਕੁੱਤੇ ਨੂੰ।
ਹਾਂਜੀ। ਹਾਂ ਹਾਂ।
ਪਰ ਉਹ ਅਜੇ ਟਰੇਸ ਨਹੀਂ ਹੋ ਰਿਹਾ ਕਿ ਬੰਦੇ ਦੀ ਲੁੱਕ ਕੀ ਆ, ਉਹ ਅਸੀਂ ਸਾਰਾ ਦੇਖ ਰਹੇ।
ਕੀ ਲੱਗਦਾ ਕੀ ਕਾਰਨ ਕੀ ਜਿਹੜਾ ਇਦਾਂ ਧੌਣਾ ਲਾ ਕੇ ਲੈ ਗਿਆ, ਉਹਦਾ ਸੂਏ ਮਾਰੇ ਗਏ ਆ?
ਇਹ ਚੀਜ਼ ਤਾਂ ਸਾਨੂੰ ਕੁਝ ਨਹੀਂ ਪਤਾ ਜੀ ਕਿ ਇਹ ਕੋਈ ਤਾਂਤਰਿਕ ਕਾਰਾ ਹੋ ਸਕਦਾ ਆ ਜਾਂ ਕੋਈ ਕੁਛ ਵੀ ਕਹਿ ਲਓ ਕਿ ਪ੍ਰਸ਼ਾਸਨ ਆ ਗਿਆ ਜੀ, ਪ੍ਰਸ਼ਾਸਨ ਬਿਲਕੁਲ ਮੌਕਾ ਦੇ ਕੇ ਗਿਆ ਜਿੱਥੇ ਬੱਚੇ ਇਸ ਟਾਈਮ ਮਰੇ ਪਏ ਆ, ਠੀਕ ਹੈ ਜੀ।
ਹਾਂ। ਕੀ ਪ੍ਰਸ਼ਾਸਨ ਆ ਗਿਆ?
ਪੂਰੇ ਮਹੱਲੇ ਦੇ ਵਿੱਚ ਸਹਿਮ ਦਾ ਮਾਹੌਲ ਆ, ਠੀਕ ਹੈ ਜੀ। ਜਿਹੜੇ ਗਲੇ ਬੱਚਿਆਂ ਦੇ ਲਾਏ ਹੋਏ ਆ, ਬਿਲਕੁਲ ਧੜ ਪਏ ਹੋਏ ਆ ਉਹਨਾਂ ਦੇ।
ਠੀਕ ਹੈ।
ਇੱਕ ਬੱਚਾ ਜਿਹੜਾ ਕਿ ਬਹੁਤ ਜ਼ਿਆਦਾ ਜਿਹਦੇ ਕਿ ਸੂਏ ਮਾਰੇ ਹੋਏ ਆ, ਬੜਾ ਤੜਫ ਰਿਹਾ, ਜ਼ਖਮੀ ਆ, ਉਹਦਾ ਟ੍ਰੀਟਮੈਂਟ ਚੱਲ ਰਿਹਾ।
ਜ਼ਖਮੀ ਆ। ਹਾਂ। ਕੀ ਮੰਗ ਕਰਦੇ ਹੋ?
ਸਾਹਿਲ ਚਾਵਲਾ ਵੈਲਫੇਅਰ ਜਿਹੜੀ ਹੈ ਡੌਗ ਵੈਲਫੇਅਰ ਸੁਸਾਇਟੀ, ਉਹਦੇ ਵੱਲੋਂ ਚੱਲ ਰਿਹਾ ਹੈ, ਠੀਕ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਕਿ ਕੱਲ੍ਹ ਨੂੰ ਸਾਡੇ ਆਪਣੇ ਵੀ ਸਾਰਿਆਂ ਦੇ ਬੱਚੇ ਹੈਗੇ ਆ, ਕਿ ਅੱਜ ਜੇ ਬੱਚਿਆਂ ਕੁੱਤੇ ਦੇ ਬੱਚਿਆਂ ਦੇ ਨਾਲ ਇਹ ਵਿਵਹਾਰ ਹੋ ਰਿਹਾ ਆ ਤੇ ਕੱਲ੍ਹ ਨੂੰ ਮਹੱਲੇ ਦੇ ਲੋਕ ਕਿੱਦਾਂ ਸੇਫ ਰਹਿਣਗੇ?
ਮੇਰਾ ਨਾਮ ਇਸੇ ਰੰਧਾਵਾ, ਮੈਂ ਥਾਣੇ ਫਿਲੌਰ ਤੋਂ ਆਇਆ।
ਹਾਂਜੀ।
ਮੌਕਾ ਦੇਖਿਆ, ਮੌਕੇ ਤੇ ਦੋ ਡੋਗ ਹੈ ਬੱਚੇ ਛੋਟੇ।
ਹਾਂਜੀ।
ਉਹਨਾਂ ਤੁਹਾਨੂੰ ਲੱਗੀਆਂ ਹੋਈਆਂ ਦੋਨਾਂ ਦੀਆਂ।
ਹਾਂਜੀ, ਕੀ ਲੱਗਦਾ ਕੀ ਕੀ ਹਾਲਾਤ ਕੀ ਲੱਗਦੇ?
ਜਾਂ ਤਾਂ ਕਿਸੇ ਸ਼ਰਾਰਤ ਹੈ ਜਾਂ ਕੋਈ ਤੰਤਰੇ ਦਾ ਕੰਮ ਕਿਸੇ ਦਾ।
ਓਕੇ ਓਕੇ, ਕਿੰਨੇ ਸੀ ਦੋ ਡੌਗ?
ਦੋ।
ਕੀ ਹੋਇਆ ਕੀ ਉਹਨਾਂ ਨਾਲ?
ਧੌਣਾਂ ਲੱਗੀਆਂ ਦੋਨਾਂ ਦੀਆਂ।
ਧੌਣਾਂ, ਮੌਕਾ ਦੇਖ ਲਿਆ?
ਦੇਖ ਲਿਆ।
ਮਹੱਲਾ ਵਾਸੀਆਂ ਨੇ ਕੀ ਦੱਸਿਆ?
ਮੁਹੱਲਾ ਵਾਸੀਆਂ ਨੇ ਕੁਛ ਨਹੀਂ ਦੱਸਿਆ।
ਹਾਂ।
ਤੰਤਰੇ ਦਾ ਦੱਸਦੇ।
ਤਾਂਤਰਿਕ ਦਾ।